ਅੱਛਾ ਭੁੱਲਰ ਸਾਹਿਬ, ਤੁਸੀਂ ਖੇਡ ਨੀਤੀ ਦੀ ਗੱਲ ਕੀਤੀ ਕਿ ਹਰਿਆਣਾ ਦੇ ਵਿੱਚ ਚੰਗੀ ਹੈ ਤੇ ਪੰਜਾਬ ਦੇ ਵਿੱਚ ਉਸ ਤਰ੍ਹਾਂ ਦੀਆਂ ਸੁਵਿਧਾਵਾਂ ਖਿਡਾਰੀਆਂ ਨੂੰ ਨਹੀਂ ਮਿਲ ਰਹੀਆਂ, ਤਾਂ ਤੁਹਾਨੂੰ ਕੀ ਲੱਗਦਾ ਕਿ ਖੇਡ ਨੀਤੀ ਦੇ ਵਿੱਚ ਕੀ ਤਬਦੀਲੀ ਹੋਣੀ ਚਾਹੀਦੀ ਹੈ, ਕਿ ਕਿਸ ਤਰ੍ਹਾਂ ਦਾ ਮਾਹੌਲ ਖਿਡਾਰੀਆਂ ਨੂੰ ਦੇਣਾ ਪਵੇਗਾ?
ਇੱਕ ਤਾਂ ਜੀ ਜਿਹੜਾ ਖਿਡਾਰੀ ਖੇਡਦਾ, ਜਿਸ ਤਰ੍ਹਾਂ ਹਾਕੀ ਪਲੇਅਰ ਹੈ, ਐਥਲੀਟ ਹੈ ਜਾਂ ਕੋਈ ਵੀ ਹੈ, ਉਹਨੂੰ ਇਹ ਹੋਣਾ ਚਾਹੀਦਾ ਵੀ ਮੈਨੂੰ ਨੌਕਰੀ ਦਾ ਜਿਹੜਾ ਵੀ ਰੋਟੀ ਪਾਣੀ ਦਾ ਵਸੀਲਾ ਹੋ ਜੇ ਮੇਰਾ ਕਿਤੇ।
ਜੀ।
ਕਈ ਖਿਡਾਰੀ ਤਾਂ ਇਸ ਕਰਕੇ ਖੇਡਦੇ ਆ, ਯਾਰ ਨੌਕਰੀ ਮਿਲੂਗੀ, ਕੋਈ ਪੁਲਿਸ ਮਹਿਕਮੇ 'ਚ ਮਿਲ ਜੂ ਜਾਂ ਕਿਸੇ ਹੋਰ ਮਹਿਕਮੇ 'ਚ ਮਿਲ ਜੂ। ਸਾਡੇ ਦਫ਼ਤਰ ਦੀ ਮੈਂ ਤੁਹਾਨੂੰ ਗੱਲ ਦੱਸਦਾ ਜੀ, ਇਹ ਸਾਡੇ ਕਬੱਡੀ ਟੀਮ ਭਰਤੀ ਕੀਤੀ ਸੀ ਅਤੇ ਸਾਡੇ ਕਬੱਡੀ ਦੇ ਖਿਡਾਰੀ ਬੜੇ ਤਕੜੇ ਸੀ ਅਤੇ ਉਹ ਇੰਟਰਨੈਸ਼ਨਲ ਲੈਵਲ ਦੇ ਖਿਡਾਰੀ ਸੀਗੇ, ਪਿੰਡਾਂ ਦੇ ਮੁੰਡੇ। ਉਹਨਾਂ ਵਾਸਤੇ ਜ਼ਰੂਰੀ ਕਰਤਾ ਵੀ ਹਾਜ਼ਰੀ ਵੀ ਲਾਓ, ਵੀ ਦਫ਼ਤਰ ਪਹਿਲਾਂ ਹਾਜ਼ਰੀ ਲਾਓ ਫਿਰ ਖੇਡਣ ਜਾਓ। ਸਾਡੇ ਇੱਥੇ ਕੁੰਬੜੇ ਦਾ ਇੱਕ ਖਿਡਾਰੀ ਸੀ, ਮੇਰਾ ਦੋਸਤ ਸੀ ਉਹ, ਅਤੇ ਉਹ ਉੱਥੋਂ ਉਹ ਹਾਜ਼ਰੀ ਨਹੀਂ ਸੀ ਲਾਉਂਦਾ, ਉਹ ਆਪਦਾ ਗਰਾਊਂਡ 'ਚ ਜਾਂਦਾ ਸੀ, ਬੜਾ ਤਕੜਾ ਕੋਚ ਵੀ ਰਿਹਾ ਅਤੇ ਉਹਦੀ ਡੈਥ ਹੋ ਗਈ। ਅਤੇ ਉਸ ਤੋਂ ਬਾਅਦ ਫਿਰ ਪਾਲਿਸੀ ਬਣਾਤੀ, ਕਹਿੰਦੇ ਖਿਡਾਰੀਆਂ ਵਾਸਤੇ ਕੋਈ ਜ਼ਰੂਰੀ ਨਹੀਂ ਵੀ ਤੁਸੀਂ ਵੀ ਦਫ਼ਤਰ 'ਚ ਵੀ ਹਾਜ਼ਰੀ ਲਾਓ। ਸੋ ਜਿਹੜਾ ਖਿਡਾਰੀ ਹੈ ਉਹਨੂੰ ਇਹ ਹੁੰਦਾ ਉਹ ਤੋਂ ਸਿਰਫ ਖਿਡਾਇਆ ਜਾਵੇ, ਉਸ ਨੂੰ ਐਥਲੈਟਿਕ ਦੀ ਜਾਂ ਕਬੱਡੀ ਦੀ ਜਾਂ ਹਾਕੀ ਦੀ ਟ੍ਰੇਨਿੰਗ ਦਿੱਤੀ ਜਾਵੇ ਅਤੇ ਇੱਕ ਮੈਡਲ ਜਿੱਤਣਾ ਇੰਟਰਨੈਸ਼ਨਲ ਲੈਵਲ 'ਤੇ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ, ਆਮ ਕੋਈ ਡਿਸਟ੍ਰਿਕਟ ਲੈਵਲ 'ਤੇ ਨਹੀਂ ਜਿੱਤ ਸਕਦਾ। ਇੱਥੇ ਮੋਹਾਲੀ ਦੀ ਮੈਂ ਤੁਹਾਨੂੰ ਦੱਸਦਾ, ਜਿਹੜੇ ਪੰਜਾਬ ਖੇਡ ਦਿਵਸ ਮਨਾ ਰਹੇ ਹੈ, ਬਲਾਕ ਲੈਵਲ ਦੀਆਂ ਕੰਪੀਟੀਸ਼ਨ ਹੋ ਰਹੇ ਹੈ। ਮੈਂ ਕਹਿੰਦਾ ਮੇਰੀ ਉਮਰ ਤਾਂ ਕੀ, ਕੋਈ ਮੇਰੇ ਤੋਂ ਛੋਟੀ ਉਮਰ ਦਾ ਵੀ ਕੋਈ ਖਿਡਾਰੀ ਨਹੀਂ ਹੈ। ਬਾਕੀ ਹੁਣ ਡਿਸਟ੍ਰਿਕਟ ਲੈਵਲ ਦੀਆਂ ਹੋਣਗੀਆਂ, ਉੱਥੇ ਵੀ ਮੈਂ ਇਕੱਲਾ ਹੀ ਹਾਂ ਮੋਹਾਲੀ ਜ਼ਿਲ੍ਹੇ ਦੇ ਵਿੱਚ। ਪੰਜਾਬ ਲੈਵਲ ਦੀਆਂ ਹੋਣਗੀਆਂ, ਉੱਥੇ ਦੋ ਤਿੰਨ ਮੈਨੂੰ ਖਿਡਾਰੀ ਮਿਲ ਜਾਣਗੇ। ਅਤੇ ਇੰਡੀਆ ਲੈਵਲ ਤੱਕ ਵੀ ਜਿਹੜੀ ਸਾਡੀ ਐਥਲੈਟਿਕ ਕੰਪੀਟੀਸ਼ਨ ਹੁੰਦੇ ਆ, ਅੱਛੀ ਹੈ ਵੀ ਸਾਡੇ ਵੈਟਰਨ ਐਸੋਸੀਏਸ਼ਨਾਂ ਦਾ ਵੀ ਇਹ ਚੰਗਾ ਕੰਮ ਹੈ। ਉੱਥੇ 400 ਮੀਟਰ 'ਚ ਹਮੇਸ਼ਾ ਹੀ ਮੇਰਾ ਗੋਲਡ ਆਉਂਦਾ, 100 ਮੀਟਰ 200 ਮੀਟਰ 'ਚ ਵੀ ਮੈਡਲ ਆ ਜਾਂਦਾ, ਚਾਹੇ ਸੈਕਿੰਡ ਆਵੇ ਚਾਹੇ ਤੀਜਾ ਆਵੇ। ਅਤੇ ਇਹ ਸਾਡੀ ਜਿਹੜੀ ਖੇਡ ਨੀਤੀ ਹੈ ਨਾ, ਇਹ ਸਾਡੀ ਖੇਡ ਨੀਤੀ ਇੱਕ ਖਿਡਾਰੀ ਨੂੰ ਇਹ ਮਹਿਸੂਸ ਹੋਵੇ ਵੀ ਮੈਨੂੰ ਖੇਡਾਂ 'ਚੋਂ ਜਦੋਂ ਮੈਂ ਮੈਡਲ ਲੈ ਕੇ ਆਵਾਂ ਜਾਂ ਮੈਡਲ ਨਾ ਵੀ ਮਿਲੇ, ਜਿਹੜਾ ਓਲੰਪਿਕ ਤੱਕ ਉੱਥੋਂ ਜਾਂਦਾ ਉਹਦਾ ਖਰਚਾ ਕੋਈ ਸਰਕਾਰ ਇੱਦਾਂ ਦਾ ਕਰੇ, ਉਹਦਾ ਰੋਟੀ ਪਾਣੀ ਦਾ ਹੀਲਾ ਕਰੇ, ਬਸ।